ਪਟਿਆਲਾ ਹੈਰੀਟੇਜ ਅਤੇ ਮਿਲਟਰੀ ਲਿਟਰੇਚਰ ਫੈਸਟੀਵਲ ਸਮਾਪਤ ਹੋ ਗਿਆ ਹੈ। ਪਟਿਆਲਾ ਦੇ ਖਾਲਸਾ ਕਾਲਜ ਵਿਖੇ ਕਰਵਾਏ ਗਏ ਇਸ ਦੂਜੇ ਫੈਸਟੀਵਲ ਦੌਰਾਨ ਨੌਜਵਾਨਾਂ ਤੇ ਵਿਦਿਆਰਥੀਆਂ ਨੂੰ ਫੌਜ ਦੇ ਮਾਣ ਮੱਤੇ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ। ਮਿਲਟਰੀ ਲਿਟਰੇਚਰ ਫੈਸਟੀਵਲ ਐਸੋਸੀਏਸ਼ਨ ਦੇ ਚੇਅਰਮੈਨ ਲੈਫਟੀਨੈਂਟ ਜਨਰਲ TS. Shergill ਨੇ ਕਿਹਾ ਕਿ ਬੱਚਿਆਂ ਨੂੰ ਅਜਿਹੇ ਸਮਾਗਮਾਂ ਦੇ ਜ਼ਰੀਏ ਦੇਸ਼ ਦੇ ਫੌਜੀ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਫੌਜ ਦੇ ਗੁਣਾਂ ਦਾ ਧਾਰਨੀ ਬਣਨਾ ਚਾਹੀਦਾ ਹੈ। ਇਸ ਮੌਕੇ PPS Nabha ਅਤੇ YPS ਸਕੂਲਾਂ ਦੇ ਵਿਦਿਆਰਥੀਆਂ ਨੇ ਘੋੜਸਵਾਰੀ ਦੇ ਕਰਤੱਵ ਦਿਖਾਏ ਅਤੇ ਗੱਤਕਾ ਟੀਮਾਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਗਏ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਇਸ ਫੈਸਟੀਵਲ ਵਿੱਚ ਸ਼ਾਮਲ ਹੋਏ। ਉਹਨਾਂ ਕਿਹਾ ਕਿ ਇਹ ਫੈਸਟੀਵਲ ਨੌਜਵਾਨਾਂ ਅਤੇ ਵਿਦਿਆਰਥੀਆਂ ਲਈ ਇੱਕ ਨਵੀਂ ਸ਼ੁਰੂਆਤ ਹੋ ਨਿਬੜੇਗਾ। ਇਸ ਮੌਕੇ ਸ਼ਾਮਲ ਹੋਏ ਵਿਦਿਆਰਥੀਆਂ ਵਿੱਚ ਭਰਪੂਰ ਉਤਸ਼ਾਹ ਦੇਖਣ ਨੂੰ ਮਿਲਿਆ।
ਇੱਥੇ ਅਸੀਂ ਦੇਖ ਰਹੇ ਹਾਂ ਕਿ ਅਲੱਗ-ਅਲੱਗ ਜਿਹੜੇ ਆਪਣੇ ਭਾਰਤ ਵੱਲੋਂ ਜਿੰਨੇ ਵੀ ਆਪਣੀ ਮਿਜ਼ਾਈਲਸ ਨੇ, ਟੈਂਕਸ ਨੇ ਜਾਂ ਵੈਪਨਸ ਨੇ, ਇੱਥੇ ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਔਰ ਇੱਥੇ ਬਹੁਤ ਹੀ ਵੱਧ ਚੜ੍ਹ ਕੇ ਜਿਹੜਾ ਇੱਥੇ ਯੂਥਸ, ਯੰਗਸਟਰਸ ਆਏ ਨੇ। ਔਰ ਇੱਥੇ ਅਸੀਂ ਦੇਖ ਰਹੇ ਹਾਂ ਕਿ ਪੰਜ ਪੰਜਾਬ ਬਟਾਲੀਅਨ ਵੱਲੋਂ ਵੀ ਡਰੱਗਸ ਦੇ ਪ੍ਰਤੀ, ਡਰੱਗਸ ਜਿਹੜੇ ਲੋਕ ਲੈਂਦੇ ਨੇ ਉਹਨਾਂ ਨੂੰ ਅਵੇਅਰ ਕਰਨ ਦੇ ਪ੍ਰਤੀ ਇੱਥੇ ਅਵੇਅਰਨੈਸ ਰੈਲੀ ਵੀ ਨਿਕਲ ਰਹੀ ਹੈ। ਸੋ ਬਹੁਤ ਹੀ ਵਧੀਆ ਲੱਗ ਰਿਹਾ ਹੈ।
ਮੈਨੂੰ ਇਸ ਮੇਲੇ 'ਚ ਆ ਕੇ ਫੌਜ ਦੇ ਬਾਰੇ ਕਾਫੀ ਕੁਛ ਜਾਣਨ ਨੂੰ ਮਿਲਿਆ, ਜਿਹੜੀ ਸਾਡੀ ਫੌਜ ਇਸ ਦੇਸ਼ ਦੇ ਲਈ ਜੂਝਦੀ ਹੈ ਅਤੇ ਉਹਨਾਂ ਦੀ ਸੇਵਾ ਕਰਦੀ ਹੈ। ਇਸ ਮੇਲੇ 'ਚ ਆ ਕੇ ਇਹ ਪਤਾ ਚੱਲਦਾ ਹੈ ਕਿ ਇਹਨਾਂ ਦੇ ਵੱਖ ਵੱਖ ਇੰਸਟਰੂਮੈਂਟ ਸਾਨੂੰ ਦੇਖਣ ਨੂੰ ਮਿਲੇ ਹੈ।
ਇੱਥੇ ਸਾਨੂੰ ਬਹੁਤ ਕੁਝ ਟੈਂਕ, ਬੰਦੂਕਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਮੈਂ ਇੱਥੇ ਇੰਜੋਏ ਕਰ ਰਿਹਾ ਮੇਲਾ ਤੇ ਟੈਂਕਾਂ ਬਾਰੇ ਨੌਲੇਜ ਮਿਲ ਰਹੀ ਹੈ, ਟੈਂਕਸ ਬਾਰੇ, ਤੇ ਮਿਸਾਈਲ ਦਿਖਾਏ ਜਾ ਰਹੇ ਨੇ ਤੇ ਇੱਥੇ ਭੰਗੜਾ ਪ੍ਰਦਰਸ਼ਨ ਵੀ ਹੋ ਰਿਹਾ।
ਉਰੇ ਬੜਾ ਵਧੀਆ ਕਲਚਰ ਦਿਖਾਇਆ ਜਾ ਰਿਹਾ ਪੰਜਾਬ ਦਾ, ਜਿਹੜੇ ਕਿ ਅੱਜ ਕੱਲ੍ਹ ਜਿਹੜੇ ਬੱਚੇ ਨਹੀਂ ਇੰਨਾ ਧਿਆਨ ਦੇ ਰਹੇ ਇਹਨਾਂ ਚੀਜ਼ਾਂ 'ਚ, ਸਿਰਫ ਮੋਬਾਈਲ 'ਚ ਹੀ ਦੇਖ ਜਾਂਦੇ ਆ। ਉਹਨਾਂ ਨੇ ਕਲਚਰ ਦੇਖਣਾ ਚਾਹੀਦਾ ਆ ਕੇ ਉਰੇ ਖਾਲਸਾ ਕਾਲਜ ਆ ਕੇ ਉਰੇ ਜ਼ਰੂਰ ਰਿਵਿਊ ਲੈਣ।